ਹਾਂਜੀ ਦੋਸਤੋ, 36 ਬਾਏ 40 ਦੇ ਏਰੀਆ ਦੇ ਵਿੱਚ ਬਣੀ ਹੋਈ ਇਹ ਬਹੁਤ ਸੋਹਣੀ ਕੋਠੀ ਆ ਕਲਾਸਿਕ ਲੁੱਕ ਦੀ। ਤੇ ਇਹ ਆਪਾਂ ਤੁਹਾਨੂੰ ਅੰਦਰ ਤੋਂ ਸਾਰਾ ਇਹਦਾ ਜੋ ਡਿਜ਼ਾਈਨ ਆ, ਜੋ ਪਲਾਨ ਆ, ਸਾਰਾ ਆਪਾਂ ਦਿਖਾਵਾਂਗੇ। ਇੱਕ ਵਾਰੀ ਤੁਸੀਂ ਫਰੰਟ ਐਲੀਵੇਸ਼ਨ ਦੇਖ ਸਕਦੇ ਹੋ। ਕੋਠੀ ਦੇ ਵਿੱਚ ਲੱਕੜ ਦਾ ਕੰਮ ਤੇ ਪੇਂਟ ਦਾ ਕੰਮ ਵੈਸੇ ਚੱਲ ਰਿਹਾ ਜੀ, ਤੇ ਵੈਸੇ ਹੋਣ ਵਾਲੀ ਹੈ ਕੰਪਲੀਟ। ਜਿੰਨਾ ਵੀ ਕੰਮ ਰਹਿੰਦਾ, ਜਿੰਨਾ ਕੰਮ ਇਹਦਾ ਹੋਇਆ ਤੁਸੀਂ ਦੇਖੋਗੇ, ਆਪਾਂ ਤੁਹਾਨੂੰ ਅੰਦਰ ਤੋਂ ਦਿਖਾਵਾਂਗੇ। 1500 ਸਕੁਅਰ ਫੁੱਟ ਏਰੀਆ ਬਣਦਾ ਜੀ ਜੇ ਆਪਾਂ ਗੱਲ ਕਰੀਏ ਗਰਾਊਂਡ ਫਲੋਰ ਦੀ। 500 ਸਕੁਅਰ ਫੁੱਟ ਏਰੀਆ ਉੱਪਰ ਵਾਲਾ ਪੋਰਸ਼ਨ ਹੈ। ਸਾਰੀ 2100 ਸਕੁਅਰ ਫੁੱਟ ਏਰੀਆ ਦੇ ਵਿੱਚ ਬਣੀ ਹੋਈ ਹੈ ਜੀ ਇਹ। ਤੇ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਤੇ ਆਜੋ ਆਪਾਂ ਲੈ ਕੇ ਚੱਲਦੇ ਹਾਂ ਪੋਰਚ ਵਾਲੀ ਸਾਈਡ ਤੋਂ। ਬਹੁਤ ਸੋਹਣਾ ਫਰੰਟ ਹੈ ਜੀ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰਨਾ ਕਿ ਕਿਵੇਂ ਲੱਗੀ ਤੁਹਾਨੂੰ ਕੋਠੀ ਦੀ ਫਰੰਟ ਲੁੱਕ। ਤੇ ਆਪਾਂ ਪੋਰਚ ਛੱਡਿਆ ਹੋਇਆ ਜੀ ਛੋਟਾ ਜਿਹਾ ਸਾਹਮਣੇ। ਆਪਾਂ ਇੱਥੋਂ ਐਂਟਰ ਹੋਵਾਂਗੇ ਮੇਨ ਗੇਟ ਤੋਂ। ਅਗਰ ਕਿਸੇ ਆਪਣੇ ਭਰਾ ਨੇ 2000 ਸਕੁਅਰ ਫੁੱਟ ਏਰੀਆ ਦੀ ਕੋਠੀ ਬਣਾਉਣੀ, ਉਹ ਵੀ ਡਬਲ ਪੋਰਸ਼ਨ, ਤਾਂ ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਵੀਡੀਓ ਸਾਰੀ ਧਿਆਨ ਨਾਲ ਦੇਖਿਓ। ਤੇ ਆਜੋ ਜੀ, ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਮੇਨ ਗੇਟ ਤੋਂ ਆਪਾਂ ਐਂਟਰ ਹੋਏ ਹਾਂ ਜੀ, ਤੇ ਇੱਥੋਂ ਆਹ ਮੇਨ ਗੇਟ ਤੋਂ ਐਂਟਰੀ ਹੋ ਗਈ ਜੀ। ਲੈਫਟ ਸਾਈਡ ਦੇ ਉੱਤੇ ਇੱਕ ਡਰਾਇੰਗ ਰੂਮ ਦਾ ਏਰੀਆ ਆਹ ਦੇਖੋ, ਛੋਟਾ ਜਿਹਾ ਡਰਾਇੰਗ ਰੂਮ ਬਣਿਆ ਹੋਇਆ ਸਾਰਾ 10 ਬਾਏ 12 ਕੁ ਦਾ ਜੀ ਇਹ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇਹਦੇ ਰਾਈਟ ਸਾਈਡ ਤੇ, ਲੌਬੀ ਦੇ ਵਿੱਚ ਆਪਾਂ ਆ ਗਏ। ਲੈਫਟ ਸਾਈਡ ਤੇ ਆਪਾਂ ਤੁਹਾਨੂੰ ਦਿਖਾਇਆ ਹੈਗਾ ਡਰਾਇੰਗ ਰੂਮ। ਹੁਣ ਇੱਕ ਬੈੱਡਰੂਮ ਦਿਖਾਉਣੇ ਆ ਜੀ। ਆਹ ਦੇਖੋ, ਆਹ ਬੈੱਡਰੂਮ ਆ ਗਿਆ। ਪੀਓਪੀ ਦਾ ਕੰਮ ਵੀ ਸਾਰੀ ਕੋਠੀ ਦੇ ਵਿੱਚ ਕੰਪਲੀਟ ਹੈ। ਲੱਕੜ ਦਾ ਕੰਮ ਚੱਲੀ ਜਾਂਦਾ ਤੇ ਪੇਂਟ ਦਾ ਕੰਮ ਚੱਲ ਰਿਹਾ ਹੈਗਾ। ਤੇ ਸਾਰੀ ਕੋਠੀ ਬਣ ਕੇ ਛੇਤੀ ਤਿਆਰ ਹੋ ਜਾਣੀ ਆ। ਤੇ ਵੈਸੇ ਕੰਮ ਥੋੜ੍ਹਾ ਹੀ ਰਹਿ ਗਿਆ, ਪੇਂਟ ਦਾ ਵੀ ਤੇ ਲੱਕੜ ਦਾ ਵੀ। ਹੁਣ ਆਪਾਂ ਇੱਧਰੋਂ ਸਾਈਡ ਤੋਂ ਜੀ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਪਹਿਲਾਂ ਤੁਸੀਂ ਬੈੱਡਰੂਮ ਦੇਖਿਆ, ਇਹ ਇੱਕ ਵਾਸ਼ਰੂਮ ਦਾ ਏਰੀਆ ਜੋ ਕਿ ਲੌਬੀ ਨਾਲ ਅਟੈਚ ਹੈ। ਇੱਧਰੋਂ ਇਹ ਬੈੱਡਰੂਮ ਨਾਲ ਵੀ ਅਟੈਚ ਹੈ, ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਦੇਖੋ, ਆਹ ਦੇਖੋ, ਬੈੱਡਰੂਮ ਨਾਲ ਵੀ ਅਟੈਚ ਹੈ ਜੀ। ਆਹ ਗੇਟ ਆ ਗਿਆ ਤਾਂ ਖੁੱਲ੍ਹਾ ਬੈੱਡਰੂਮ ਹੈ। ਪਿੱਛੇ ਇਹਦੇ ਵਿੰਡੋ ਦਿੱਤੀ ਹੈ ਕਿਉਂਕਿ ਪਿਛਲੇ ਪਾਸੇ ਪਸ਼ੂ ਵਗੈਰਾ ਰੱਖੇ ਹੋਏ ਨੇ ਬਾਈ ਉਹਨਾਂ ਨੇ। ਤੇ ਵਿਹੜੇ ਦੇ ਵਿਚਾਲੇ ਬਣਾਈ ਹੈ, 36 ਬਾਏ 40 ਦਾ ਏਰੀਆ ਕਵਰ ਕਰਕੇ, ਡਬਲ ਪੋਰਸ਼ਨ, ਬਹੁਤ ਘੱਟ ਏਰੀਏ 'ਚ 2100 ਏਰੀਆ ਬਣਦਾ ਜੀ ਸਾਰਾ। ਤੇ ਇਹਦੇ 'ਚ ਇੱਕ ਸਟੋਰ ਆ ਗਿਆ। ਜਿਹੜਾ ਆਪਾਂ ਦੂਜਾ ਬੈੱਡਰੂਮ ਦੇਖ ਰਹੇ ਹਾਂ, ਇਹਦੇ 'ਚ ਇੱਕ ਸਟੋਰ ਆ ਗਿਆ ਜੀ। ਵਾਸ਼ਰੂਮ ਦੀ ਆਪਸ਼ਨ ਵੀ ਆ ਗਈ। ਵਾਸ਼ਰੂਮ ਨੂੰ ਲੌਬੀ ਵਾਲੇ ਪਾਸੇ ਵੀ ਗੇਟ ਦਿੱਤਾ ਹੋਇਆ। ਤੇ ਆਪਾਂ ਦੇਖ ਚੁੱਕੇ ਹਾਂ ਡਰਾਇੰਗ ਰੂਮ, ਦੋ ਬੈੱਡਰੂਮ ਜੀ। ਤੇ ਹੁਣ ਆਪਾਂ ਕਿਚਨ ਦੇ ਏਰੀਏ 'ਚ ਆ ਗਏ। ਆਹ ਦੇਖੋ, ਖੁੱਲ੍ਹਾ ਕਿਚਨ ਹੈ। ਆਹ ਖੁੱਲ੍ਹਾ ਕਿਚਨ ਬਣਿਆ ਹੋਇਆ। ਇਹਦਾ ਇੱਕ ਗੇਟ ਬਾਹਰਲੇ ਪਾਸੇ ਨੂੰ ਹੈ ਜੀ, ਇੱਧਰ ਚੁੱਲ੍ਹੇ ਚੌਕੇ ਵਾਸਤੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ, ਕਿਚਨ ਦਾ ਏਰੀਆ ਵੀ ਦੇਖ ਲਿਆ, ਸਟੋਰ ਵੀ ਦੇਖ ਲਿਆ, ਦੋ ਬੈੱਡਰੂਮ ਦੇਖੇ ਜੀ ਆਪਾਂ ਇਹਦੇ 'ਚ। ਆਹ ਪੌੜੀਆਂ ਦੇ ਥੱਲੇ ਏਰੀਆ ਹੋ ਗਿਆ। ਤੇ ਰੌਸ਼ਨੀ ਬਹੁਤ ਪੈਂਦੀ ਹੈ ਕੋਠੀ ਦੇ ਵਿੱਚ। ਆਹ ਦੇਖੋ, ਥੱਲੇ ਵੀ ਵਿੰਡੋ, ਉੱਪਰ ਵਾਲੇ ਪਾਸੇ ਵੀ ਵਿੰਡੋ ਹੈ, ਰੌਸ਼ਨੀ ਵਧੀਆ ਪੈ ਰਹੀ ਹੈ। ਤੇ ਆਪਾਂ ਤੁਹਾਨੂੰ ਇਹ ਡਿਜ਼ਾਈਨ ਦਿਖਾ ਰਹੇ ਹਾਂ। ਅਗਰ ਤੁਸੀਂ ਵੀ ਡਿਜ਼ਾਈਨ ਕਰਾਉਣਾ ਤਾਂ ਤੁਸੀਂ ਉੱਪਰ ਦਿੱਤੇ ਨੰਬਰ 'ਤੇ ਕਰਵਾ ਸਕਦੇ ਹੋ। ਇੱਦਾਂ ਦੀ ਕੋਠੀ ਤੁਸੀਂ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ। ਤੇ ਆ ਗਏ ਜੀ ਆਪਾਂ ਉੱਪਰ ਵਾਲੇ ਪੋਰਸ਼ਨ 'ਤੇ, ਜੋ ਕਿ ਫਸਟ ਫਲੋਰ ਹੈ। ਇੱਥੇ ਕੀ ਕੀ ਬਣਿਆ ਹੋਇਆ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਇੱਥੇ ਸਾਰਾ 5-600 ਸਕੁਅਰ ਫੁੱਟ ਏਰੀਆ ਕਵਰ ਕੀਤਾ ਹੋਇਆ। ਆ ਜਾਓ, ਆਪਾਂ ਬੈੱਡਰੂਮ ਦੇ ਵਿੱਚ ਐਂਟਰ ਹੋਏ ਹਾਂ। ਇੱਕ ਬੈੱਡਰੂਮ ਹੈ ਜੀ ਉੱਪਰ ਵਾਲੇ ਪਾਸੇ, ਤੇ ਆਹ ਬਾਲਕੋਨੀ ਆ ਗਈ, ਇੱਧਰ ਬਾਹਰ ਨੂੰ ਗੇਟ ਹੋ ਗਿਆ। ਤੇ ਇੱਕ ਇੱਧਰ ਡਰੈਸਿੰਗ ਏਰੀਆ ਹੋ ਗਿਆ ਜੀ, ਤੇ ਨਾਲ ਵਾਸ਼ਰੂਮ ਅਟੈਚ ਹੈ। ਵਾਸ਼ਰੂਮ ਕਾਫੀ ਖੁੱਲ੍ਹੇ ਏਰੀਏ 'ਚ ਬਣਿਆ ਹੋਇਆ ਉੱਪਰ ਵਾਲੇ ਪੋਰਸ਼ਨ 'ਤੇ। ਆ ਦੇਖੋ, ਤੇ ਛੋਟਾ ਜਿਹਾ ਡਿਜ਼ਾਈਨ ਆਪਾਂ ਜੇ ਗੱਲ ਕਰੀਏ ਵੀ 1500 ਏਰੀਆ ਆਪਾਂ ਵੈਸੇ ਇੱਕ ਸਿੰਗਲ ਪੋਰਸ਼ਨ ਦਾ ਛੱਤ ਲੈਂਦੇ ਕਈ ਵਾਰੀ 1600, ਇਹ 500 ਏਰੀਆ ਉੱਪਰ ਕਰਕੇ ਨਾਲੇ ਤਾਂ ਸੀਮਤ ਜਿਹਾ ਏਰੀਆ 2000 ਸਕੁਅਰ ਫੁੱਟ ਛੱਤ ਹੈ, ਨਾਲੇ ਕੋਠੀ ਦੀ ਲੁੱਕ ਦੇਖੋ ਤੁਸੀਂ ਬਹੁਤ ਸੋਹਣੀ ਆ ਰਹੀ ਹੈ। ਆਪਾਂ ਆਹ ਬਾਹਰਲੇ ਪਾਸੇ ਪਾਵੇ ਵਗੈਰਾ ਲੱਗੇ ਹੋਏ ਨੇ, ਆਹ ਦੇਖੋ ਪੇਂਟ ਦਾ ਕੰਮ ਚੱਲੀ ਜਾਂਦਾ। ਤੇ ਦੋਸਤੋ, ਦੱਸਣਾ ਜ਼ਰੂਰ ਤੁਸੀਂ ਕਮੈਂਟਾਂ 'ਚ ਵੀ ਤੁਹਾਨੂੰ ਕੋਠੀ ਦਾ ਫਰੰਟ ਐਲੀਵੇਸ਼ਨ, ਕੋਠੀ ਅੰਦਰੋਂ ਤੇ ਬਾਹਰੋਂ ਤੇ ਡਿਜ਼ਾਈਨ ਕੋਠੀ ਦਾ ਤੇ ਪੇਂਟ ਕਿੱਦਾਂ ਦਾ ਲੱਗਿਆ। ਬਹੁਤ ਵਧੀਆ, ਕਹਿਣ ਦਾ ਮਤਲਬ ਇਹਦੇ 'ਤੇ ਵਧੀਆ ਕੋਸ਼ਿਸ਼ ਕੀਤੀ ਹੈ, ਪੇਂਟ ਮੈਚਿੰਗ, ਕਲਰ ਦੀ ਮੈਚਿੰਗ ਹੈ ਜਿਹੜੀ, ਤੇ ਡਿਜ਼ਾਈਨ ਵੀ ਬਹੁਤ ਸੋਹਣਾ ਗਾ। ਬਾਕੀ ਤੁਸੀਂ ਦੱਸਣਾ, ਅਗਰ ਕੋਈ ਤੁਹਾਨੂੰ ਕਮੀ ਲੱਗਦੀ ਹੈ ਤੁਸੀਂ ਕਮੈਂਟਾਂ 'ਚ ਦੱਸ ਸਕਦੇ ਹੋ। ਤੇ ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਇੱਦਾਂ ਦੀਆਂ ਨਵੀਆਂ ਬਣਦੀਆਂ ਕੋਠੀਆਂ, ਹਰ ਰੋਜ਼ ਨਵੇਂ ਡਿਜ਼ਾਈਨ ਲੈ ਕੇ ਆਉਂਦੇ ਰਵਾਂਗੇ। ਤੇ ਤੁਸੀਂ ਇਹ ਡਿਜ਼ਾਈਨ ਦੇਖ ਕੇ ਦੱਸਣਾ ਜ਼ਰੂਰ ਕਮੈਂਟਾਂ 'ਚ ਵੀ ਕਿਵੇਂ ਲੱਗਿਆ ਤੁਹਾਨੂੰ ਇਹ। ਆਹ ਦੇਖੋ ਜੀ, ਆਹ ਬੈਕ ਸਾਈਡ 'ਤੇ ਇੱਧਰ ਉੱਪਰ ਵਾਲਾ ਵਿਹੜਾ ਆ ਗਿਆ ਬੈਕ ਸਾਈਡ 'ਤੇ, ਤੇ ਫਰੰਟ ਤੁਸੀਂ।